ਹਾਂਜੀ, kudrat punjabi rasoi ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਆਮ ਕਰਕੇ ਆਪਾਂ ਨੂੰ ਜਿਹੜੇ ਆਪਣੇ ਖਾਸ ਕਰਕੇ ਜਿਹੜੇ ਲੋਕ ਆ, ਪੰਜਾਬੀ ਲੋਕ ਆ, ਆਪਾਂ ਨੂੰ ਕੜੀ ਬਹੁਤ ਜ਼ਿਆਦਾ ਪਸੰਦ ਆ। ਕੜੀ ਬਹੁਤ ਤਰੀਕਿਆਂ ਦੇ ਨਾਲ ਬਣਾਈ ਜਾਂਦੀ ਹੈ, ਪਰ ਜਿਹੜੀ ਅੱਜ ਆਪਾਂ ਕੜੀ ਬਣਾਵਾਂਗੇ ਨਾ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਤੁਸੀਂ ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ, ਐਂਡ ਤੱਕ ਦੇਖਣਾ, ਤੇ ਜਿਹੜੀ ਤੁਸੀਂ ਇਸ ਤਰੀਕੇ ਨਾਲ ਕੜੀ ਬਣਾਓਗੇ ਤਾਂ ਕੋਈ ਵੀ ਵੱਡੇ ਤੋਂ ਲੈ ਕੇ ਛੋਟੇ ਤੱਕ ਬਹੁਤ ਹੀ ਜ਼ਿਆਦਾ ਮਜ਼ੇ ਦੇ ਨਾਲ ਖਾਊਗਾ। ਜੇਕਰ ਰਿਸ਼ਤੇਦਾਰ ਘਰੇ ਕੋਈ ਆਉਂਦਾ ਤਾਂ ਤਾਂ ਵੀ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਸੋ ਆਪਾਂ ਕੜੀ ਬਣਾਉਣੀ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਜਿਹੜੀਆਂ ਵੀ ਭੈਣਾਂ ਫਸਟ ਟਾਈਮ ਮੇਰੇ ਚੈਨਲ ਤੇ ਵਿਜ਼ਿਟ ਕਰਦੀਆਂ ਪਈਆਂ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਪੂਰੀ ਵੀਡੀਓ ਨੂੰ ਦੇਖੋ, ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋ ਆਪਾਂ ਕੜੀ ਬਣਾਉਣੀ ਸ਼ੁਰੂ ਕਰਦੇ ਹਾਂ। ਸੋ ਦੇਖੋ, ਹੁਣ ਆਪਾਂ ਪੈਨ ਲੈ ਲਿਆ, ਇਹਦੇ 'ਚ ਆਪਾਂ ਕੀ ਕਰਾਂਗੇ, ਆਪਾਂ ਤੜਕਿਆ ਜਿੰਨਾ ਕੁ ਆਪਾਂ ਤੜਕਾ ਲਾਉਣਾ ਉਹਦੀ ਲੋੜ ਅਨੁਸਾਰ ਜਿਹੜਾ ਆਪਾਂ ਇਹ 'ਚ ਤੇਲ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਲਕਾ ਲਾਂਗੇ। ਆ ਦੇਖੋ, ਤੇਲ ਨੂੰ ਆਪਾਂ ਗਰਮ ਕਰ ਲਿਆ। ਇਹਦੇ 'ਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਇਨਗਰੀਡੀਐਂਟ ਪਾਉਣਾ, ਦੇਖੋ ਜਿਹੜੇ ਵੀ ਤੁਹਾਡੇ ਕੋਲ ਮਸਾਲੇ ਪਏ ਤੁਸੀਂ ਉਹ ਪਾ ਲਿਆ ਕਰੋ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਅੱਧਾ ਮਸਾਲਾ ਮਿਸ ਵੀ ਹੋ ਸਕਦਾ ਵਾ। ਜਿਹੜਾ ਵੀ ਤੁਹਾਡੇ ਕੋਲ ਪਿਆ ਤੁਸੀਂ ਉਹੀ ਐਡ ਕਰ ਸਕਦੇ ਆ। ਆਪਾਂ ਪਾ ਲਿਆ ਅੱਧਾ ਚਮਚ ਜੀਰੇ ਦਾ, ਨਾਲ ਆਪਾਂ ਇਹ 'ਚ ਪਾਵਾਂਗੇ ਪਿਆਜ਼, ਇੱਕ ਛੋਟਾ ਜਿਹਾ ਆਲੂ ਬਰੀਕ ਕੱਟਿਆ, ਲਸਣ, ਅਦਰਕ, ਹਰੀਆਂ ਮਿਰਚਾਂ ਤੇ ਜਿਹੜਾ ਟਮਾਟਰ ਹੈ ਆਪਾਂ ਹਜੇ ਨਹੀਂ ਪਾਉਣਾ। ਇਹ ਜਿੰਨਾ ਚਿਰ ਆਪਣਾ ਮਸਾਲਾ ਨਹੀਂ ਭੁੰਨਿਆ ਜਾਂਦਾ ਓਨਾ ਚਿਰ ਆਪਾਂ ਜਿਹੜਾ ਟਮਾਟਰ ਐਡ ਨਹੀਂ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਹੋਣ ਦੇਣਾ ਵਾ। ਜਿਹੜਾ ਆ ਆਪਾਂ ਪਿਆਜ਼ ਤੇ ਲਸਣ ਪਾਇਆ, ਜਿੰਨਾ ਚਿਰ ਇਹ ਗੋਲਡਨ ਬਰਾਊਨ ਕਲਰ ਦਾ ਨਹੀਂ ਹੁੰਦਾ ਓਨਾ ਚਿਰ ਆਪਾਂ ਵਿੱਚ ਟਮਾਟਰ ਐਡ ਨਹੀਂ ਕਰਨਾ। ਆ ਦੇਖੋ, ਆਪਣੇ ਜਿਹੜੇ ਪਿਆਜ਼, ਲਸਣ ਤੇ ਅਦਰਕ ਆ ਨਾ, ਹਲਕੇ ਜਿਹੇ ਬਰਾਊਨ ਹੋਣੇ ਸ਼ੁਰੂ ਹੋ ਗਏ ਆ। ਹੁਣ ਆਪਾਂ ਇਹ 'ਚ ਕੀ ਕਰਾਂਗੇ, ਟਮਾਟਰ ਪਾ ਦਾਂਗੇ ਤੇ ਇਹਨੂੰ ਇੱਕ ਮਿੰਟ ਤੱਕ ਆਪਾਂ ਇਹਨੂੰ ਵਿੱਚ ਪੱਕਣ ਦੇਵਾਂਗੇ, 1 ਤੋਂ 2 ਮਿੰਟ ਦੇ ਵਿੱਚ ਵਿੱਚ, ਕਿਉਂਕਿ ਜੇ ਆਪਾਂ ਬਹੁਤ ਜ਼ਿਆਦਾ ਟਮਾਟਰ ਵਿੱਚ ਪਹਿਲਾਂ ਹੀ ਭੁੰਨ ਦਿੰਨੇ ਆ ਨਾ, ਫਿਰ ਨਾ ਤਾਂ ਉਹ ਜਦੋਂ ਗਾਰਨਿਸ਼ਿੰਗ ਹੁੰਦੀ ਉਹਦੇ 'ਚ ਫਿਰ ਪਤਾ ਨਹੀਂ ਲੱਗਦਾ ਜਦੋਂ ਤੁਹਾਡੀ ਕੜੀ ਬਣ ਜਾਂਦੀ ਹੈ। ਦੇਖੋ, ਵੈਸੇ ਤਾਂ ਜਿਹੜੀ ਕੜੀ ਬਣਦੀ ਆ ਉਹ ਥੋੜ੍ਹਾ ਜਿਹਾ ਉਹ ਖਟਿਆਈ ਦੇ ਵਿੱਚ ਹੀ ਬਣਦੀ ਹੈ। ਇਹ ਆਪਸ਼ਨਲ ਆ, ਤੁਸੀਂ ਟਮਾਟਰ ਐਡ ਕਰਨਾ ਤਾਂ ਕਰ ਸਕਦੇ ਹੋ, ਜੇ ਤੁਸੀਂ ਨਹੀਂ ਵੀ ਐਡ ਕਰਨਾ ਚਾਹੁੰਦੇ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਕੜੀ ਪਹਿਲਾਂ ਹੀ ਖੱਟੀ ਬਣਦੀ ਆ। ਠੀਕ ਹੈ, ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਦੇਖੋ ਭੁੰਨ ਲਿਆ ਮਸਾਲਾ। ਹੁਣ ਇਹਦੇ 'ਚ ਆਪਾਂ ਕੀ ਕਰਾਂਗੇ, ਲੂਣ ਮਿਰਚ ਸਾਰਾ ਕੁਝ ਪਾ ਦਾਂਗੇ।
ਦੇਖੋ, ਮੈਂ ਹਰੀਆਂ ਮਿਰਚਾਂ ਵੀ ਪਹਿਲਾਂ ਪਾਈਆਂ ਹੋਈਆਂ, ਠੀਕ ਹੈ, ਉਸ ਹਿਸਾਬ ਤੇ ਮਿਰਚ ਪਾਉਂਗੀ, ਥੋੜ੍ਹੀ ਘੱਟ ਹੀ ਰੱਖੂੰਗੀ, ਠੀਕ ਹੈ। ਇਹ 'ਚ ਨਮਕ ਜਿੰਨਾ ਕੁ ਤੁਸੀਂ ਤੁਹਾਡਾ ਟੇਸਟ ਦੇ ਅਕੋਰਡਿੰਗ ਨਮਕ ਤੁਸੀਂ ਪਾਓਗੇ। ਆ ਗਰਮ ਮਸਾਲਾ ਆਪਾਂ ਵਿੱਚ ਪਾ ਦਾਂਗੇ, ਠੀਕ ਹੈ। ਹਲਦੀ ਪਾ ਦਾਂਗੇ ਆਪਾਂ, ਪਲੱਸ ਦੋ ਤੋਂ ਤਿੰਨ ਜਿਹੜੀਆਂ ਕਾਲੀਆਂ ਮਿਰਚਾਂ ਤੁਸੀਂ ਇਦਾਂ ਹੀ ਪਾ ਦਿਓ। ਤੇ ਜਿਹੜਾ ਧਨੀਆ ਵਾ ਸੁੱਕਾ, ਥੋੜ੍ਹਾ ਸੁੱਕਾ ਧਨੀਆ ਲਓ, ਇਹਨੂੰ ਚੰਗੀ ਤਰ੍ਹਾਂ ਹੱਥ ਤੇ ਮਲ ਕੇ ਇਹਨੂੰ ਵਿੱਚ ਪਾ ਦਿਓ। ਹੁਣ ਆਪਾਂ ਥੋੜ੍ਹਾ ਵਿੱਚ ਪਾਣੀ ਐਡ ਕਰਾਂਗੇ। ਤੇ ਇਹਨੂੰ ਆਪਾਂ ਕੀ ਕਰਾਂਗੇ, 2-3 ਮਿੰਟ ਤੱਕ ਆਪਾਂ ਇਹਨੂੰ ਰਿੱਝਣ ਦੇਵਾਂਗੇ ਮਸਾਲੇ ਨੂੰ। ਤੇ ਤਦ ਤੱਕ ਆਪਾਂ ਕੀ ਕਰਾਂਗੇ, ਆਪਾਂ ਜਿਹੜਾ ਕੜੀ ਵਾਸਤੇ ਜਿਹੜਾ ਬੈਟਰ ਆਪਾਂ ਉਹ ਤਿਆਰ ਕਰਦੇ ਹਾਂ। ਹਾਂਜੀ, ਕੜੀ ਦਾ ਬੈਟਰ ਤਿਆਰ ਕਰਨ ਵਾਸਤੇ ਦੇਖੋ ਮੈਂ ਆਹ ਛੋਟੀ ਇੱਕ ਕੌਲੀ ਲਈ ਆ ਤੇ ਇਹਨੂੰ ਪੂਰਾ ਫਿਲ ਨਹੀਂ ਕੀਤਾ ਗਿਆ, ਇਹਨੂੰ ਥੋੜ੍ਹਾ ਜਿਹਾ ਮਤਲਬ ਨੀਵਾਂ ਹੀ ਰੱਖਿਆ, ਵੇਸਣ ਲੈ ਲਿਆ। ਤੇ ਇੱਕ ਆਪਾਂ ਕੀ ਦੇਖੋ ਆਹ ਇੱਕ ਛੰਨਾ ਲੈ ਲਿਆ, ਇਹਦੇ 'ਚ ਆਪਾਂ ਕੀ ਕਰਾਂਗੇ, ਵੇਸਣ ਨੂੰ ਪਾ ਦਾਂਗੇ, ਠੀਕ ਹੈ। ਤੇ ਨਾਲ ਕੀ ਕਰਨਾ, ਇਹ ਦੇਖੋ ਜੇ ਤੁਸੀਂ ਪਹਿਲਾਂ ਛਾਨਣਾ ਤਾਂ ਪਹਿਲਾਂ ਛਾਨ ਲਓ, ਪਰ ਆਪਾਂ ਬਾਅਦ ਜੋ ਲੱਸੀ ਐਡ ਕਰਾਂਗੇ ਉਸ ਤੋਂ ਬਾਅਦ। ਹੁਣ ਅੱਧਾ ਗਲਾਸ ਜਿਹੜੀ ਮੈਂ ਖੱਟੀ ਲੱਸੀ ਲੈ ਲਈ ਆ, ਇਹਨੂੰ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਬੀਟ ਕਰ ਲਾਂਗੇ ਚਮਚ ਦੇ ਨਾਲ। ਜਿਹੜੀਆਂ ਚੰਗੀ ਤਰ੍ਹਾਂ ਦੀਆਂ ਜਿਹੜੀਆਂ ਡਲੀਆਂ ਵਾ ਸਾਰੀਆਂ ਆਪਾਂ ਉਹ ਫੇਹ ਦੇਣੀਆਂ ਵਾ, ਇਹ 'ਚ ਕੋਈ ਵੀ ਡਲੀ ਨਹੀਂ ਹੋਣੀ ਚਾਹੀਦੀ ਗੀ। ਆਪਾਂ ਨੂੰ ਲੱਗਦਾ ਵੀ ਕਿ ਲੱਸੀ ਆਪਾਂ ਅੱਧਾ ਗਲਾਸ ਪਾਈ ਹੈ, ਠੀਕ ਹੈ। ਇਹ 'ਚ ਆਪਾਂ ਪਾਣੀ ਐਡ ਕਰ ਲਾਂਗੇ ਅੱਧਾ ਗਲਾਸ ਤੇ ਚੰਗੀ ਤਰ੍ਹਾਂ ਜਿਹੜੀ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਾਂਗੇ ਇਹਨੂੰ। ਆਹ ਦੇਖੋ ਜਿਹੜਾ ਵੇਸਣ ਆਪਾਂ ਚੰਗੀ ਤਰ੍ਹਾਂ ਲੱਸੀ ਦੇ ਵਿੱਚ ਘੋਲ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇੱਕ ਮੈਂ ਪੋਣੀ ਲੈ ਲਈ ਆ, ਠੀਕ ਹੈ। ਇਹ ਪੋਣੀ ਸਪੈਸ਼ਲ, ਇਹ ਵੱਡੀ ਪੋਣੀ ਇਸੇ ਲਈ ਰੱਖੀ ਹੋਈ ਆ, ਠੀਕ ਹੈ। ਇਹਨੂੰ ਆਪਾਂ ਕੀ ਕਰਨਾ ਵਾ, ਇਹਦੇ ਨਾਲ ਛਾਣ ਕੇ ਵਿੱਚ ਪਾਵਾਂਗੇ। ਆ ਦੇਖੋ ਤੜਕਾ ਆਪਣਾ ਫਰਾਈ ਹੋ ਗਿਆ। ਇਹਨੂੰ ਆਪਾਂ ਕੀ ਕਰਨਾ, ਇਹਦੇ ਨਾਲ ਛਾਣ ਕੇ ਤੇ ਸਾਰੇ ਬੈਟਰ ਨੂੰ ਆਪਾਂ ਵਿੱਚ ਪਾ ਦਾਂਗੇ। ਚਮਚੇ ਦੇ ਨਾਲ ਆਪਾਂ ਹੌਲੀ ਹੌਲੀ ਘੋਲੀ ਜਾਵਾਂਗੇ ਇਸ ਤਰੀਕੇ ਦੇ ਨਾਲ ਤੇ ਆਪਾਂ ਇਹਨੂੰ ਵਿੱਚ ਪਾ ਦਾਂਗੇ, ਕਿਉਂਕਿ ਛਾਨਣਾ ਬਹੁਤ ਜ਼ਿਆਦਾ ਜ਼ਰੂਰੀ ਆ ਗਰਮੀਆਂ 'ਚ ਤਾਂ ਖਾਸ ਕਰਕੇ। ਜਿਹੜਾ ਵੇਸਣ ਦੇ ਵਿੱਚ ਛੋਟੇ ਛੋਟੇ ਜਿਵੇਂ ਕੋਈ ਚੀਜ਼ ਹੁੰਦੀ ਆਪਾਂ ਨੂੰ ਪਤਾ ਨਹੀਂ ਲੱਗਦੀ, ਤਾਂ ਛਾਨਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਸੀਂ ਨਹੀਂ ਵੀ ਛਾਨਣਾ, ਪਹਿਲਾਂ ਹੀ ਛਾਨਣਾ ਤਾਂ ਪਹਿਲਾਂ ਛਾਨ ਲਓ ਛਾਨਣੀ ਦੇ ਨਾਲ, ਆਟੇ ਵਾਲੀ ਛਾਨਣੀ ਦੇ ਨਾਲ, ਉਹਦੇ ਨਾਲ ਛਾਨ ਲਓ। ਬਾਕੀ ਜਿਹੜਾ ਰਹਿ ਗਿਆ ਆਪਾਂ ਇਹਨੂੰ ਪਾਣੀ ਦੇ ਨਾਲ ਕੱਢ ਦਾਂਗੇ।
ਪਾਣੀ ਆਪਾਂ ਐਡ ਕਰ ਸਕਦੇ ਹਾਂ ਕਿਉਂਕਿ ਵੇਸਣ ਦਾ ਕੰਮ ਹੀ ਹੁੰਦਾ ਫੁੱਲਣਾ। ਇਹਨੇ ਜਾ ਕੇ ਜਦੋਂ ਆਪਾਂ ਮਸਾਲੇ 'ਚ ਪਾਏ ਨਾ ਫੁੱਲ ਜਾਣਾ। ਆਪਾਂ ਅੱਧਾ ਗਲਾਸ ਪਾਣੀ ਹੋਰ ਪਾ ਦਾਂਗੇ। ਇੱਕ ਵਾਰੀ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਘੁਮਾ ਦਾਂਗੇ, ਮਸਾਲੇ ਨੂੰ ਮਿਕਸ ਕਰ ਦਾਂਗੇ। ਤੇ ਹੁਣ ਕੀ ਆਪਾਂ ਕਰਾਂਗੇ, ਇਹਨੂੰ ਢੱਕ ਕੇ ਰੱਖ ਦਾਂਗੇ। ਆਪਾਂ ਇਹਨੂੰ 8 ਮਿੰਟ ਤੱਕ ਲੋ ਫਲੇਮ, ਮੀਡੀਅਮ ਜਿਹੀ ਫਲੇਮ ਤੇ ਜਿਹੜਾ ਆਪਾਂ ਇਹਨੂੰ ਪੱਕਣ ਦੇਣਾ। ਜਦ ਤੱਕ ਕੜ੍ਹੀ ਬਣਦੀ, ਉਦੋਂ ਤੱਕ ਆਪਾਂ ਕੀ ਕਰਨਾ, ਜਿਹੜੇ ਇਹਦੇ 'ਚ ਪਕੌੜੇ ਜਾਂ ਕੋਫਤੇ ਕਹਿ ਲਓ ਪਾਉਣੇ ਆ, ਆਪਾਂ ਉਹਨੂੰ ਆਪਾਂ ਤਿਆਰ ਕਰਦੇ ਹਾਂ। ਉਹਦੇ ਵਾਸਤੇ ਮੈਂ ਆਲੂ ਲੈ ਲਿਆ ਤੇ ਇਹ ਕੱਚਾ ਆਲੂ ਆ, ਠੀਕ ਹੈ। ਇਹਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਤੁਸੀਂ ਪਕੌੜੇ ਜਿੱਦਾਂ ਦੇ ਵੀ ਬਣਾਉਣੇ ਆ, ਕੱਢ ਕੇ ਤੁਸੀਂ ਪਾ ਸਕਦੇ ਆ। ਆਪਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਪਕੌੜੇ ਪਾਉਣੇ, ਉਸ ਹਿਸਾਬ ਤੇ ਤੁਸੀਂ ਜਿਹੜਾ ਸਮਾਨ ਉਹ ਪਾ ਸਕਦੇ ਆ। ਇਹਨੂੰ ਆਪਾਂ ਮੈਸ਼ ਕਰ ਲਿਆ। ਹੋਰ ਵੀ ਤੁਸੀਂ ਇਹਦੇ ਕੋਫਤੇ ਵਿੱਚ ਸ਼ਿਮਲਾ ਮਿਰਚਾਂ ਪਾਉਣੀਆਂ, ਮਟਰ ਪਾਉਣੇ ਆ, ਕੋਈ ਵੀ ਚੀਜ਼ ਤੁਹਾਡੇ ਕੋਲ ਸਬਜ਼ੀ ਘਰੇ ਪਈ ਆ, ਤੁਸੀਂ ਉਹ ਵਿੱਚ ਪਾ ਸਕਦੇ ਹੋ। ਆ ਦੇਖੋ, ਆਪਾਂ ਮੈਸ਼ ਕਰ ਲਿਆ ਇਹਨੂੰ ਚੰਗੀ ਤਰ੍ਹਾਂ। ਹੁਣ ਆਪਾਂ ਕੀ ਕਰਾਂਗੇ, ਇਹਦੇ 'ਚ ਬੇਸਣ ਪਾਵਾਂਗੇ। ਹੁਣ ਦੇਖੋ, ਉਹ ਪਹਿਲਾਂ ਲੱਸੀ ਦੇ ਵਿੱਚ ਆਪਾਂ ਮਿਕਸ ਕੀਤਾ ਸੀ, ਆਪਾਂ ਉਸ ਤਰੀਕੇ ਨਾਲ ਛਾਣ, ਪਰ ਇਹਨੂੰ ਆਪਾਂ ਛਾਨਣੀ ਦੇ ਨਾਲ ਵੇਸਣ ਨੂੰ ਛਾਣ ਕੇ ਫੇਰ ਹੀ ਇਹਦੇ 'ਚ ਐਡ ਕਰਾਂਗੇ ਆਪਾਂ। ਹਾਂਜੀ, ਆਹ ਦੇਖੋ, ਵੇਸਣ ਆਪਾਂ ਛਾਣ ਲਿਆ ਵਾ ਪਲੇਟ 'ਚ। ਇਹਨੂੰ ਜਿੰਨਾ ਕੁ ਆਪਾਂ ਨੂੰ ਪਤਾ ਕਿ ਆਪਾਂ ਜਿੰਨੇ ਕੁ ਪਕੌੜੇ ਜਾਂ ਕੋਫਤੇ ਬਣਾਉਣੇ ਆ, ਠੀਕ ਹੈ, ਉਹ ਆਪਾਂ ਉਸ ਹਿਸਾਬ ਤੇ ਇਹ 'ਚ ਵੇਸਣ ਐਡ ਕਰ ਦਾਂਗੇ। ਤੇ ਹੁਣ ਇਹਦੇ 'ਚ ਆਪਾਂ ਕੀ ਕਰਾਂਗੇ, ਲੂਣ ਮਿਰਚ ਜਿਹੜਾ ਉਹ ਸਾਰਾ ਇਹਦੇ 'ਚ ਪਾ ਦਾਂਗੇ। ਹਾਂਜੀ, ਇਹਦੇ ਵਿੱਚ ਜੀਰਾ ਦੇਖੋ ਆਪਸ਼ਨਲ, ਜੀਰਾ ਤੁਸੀਂ ਆਲਰੇਡੀ ਕੜ੍ਹੀ ਦੇ ਵਿੱਚ ਵੀ ਪਾਇਆ ਹੋਇਆ, ਠੀਕ ਹੈ। ਮਾੜਾ ਮੋਟਾ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਤਾਂ ਭਾਵੇਂ ਨਾ ਵੀ ਪਾਓ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਹਲਦੀ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਇਹਦੇ 'ਚ। ਸਵਾਦ ਦੇ ਅਨੁਸਾਰ, ਟੇਸਟ ਦੇ ਅਨੁਸਾਰ ਆਪਾਂ ਲੂਣ ਪਾ ਲੈਣਾ। ਹਰੀਆਂ ਮਿਰਚਾਂ ਵੀ ਤੁਸੀਂ ਇਹ 'ਚ ਐਡ ਕਰ ਸਕਦੇ ਆ, ਜਿਹੜੀ ਜਿਹੜੀ ਚੀਜ਼ ਤੁਹਾਡਾ ਦਿਲ ਕਰਦਾ। ਸੁੱਕਾ ਧਨੀਆ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਮਲ ਕੇ। ਹੁਣ ਦੇਖੋ, ਵੈਸੇ ਤਾਂ ਜੇ ਤੁਸੀਂ ਬਾਹਲੀਆਂ ਸਬਜ਼ੀਆਂ ਪਾਈਆਂ, ਇਹ 'ਚ ਪਾਣੀ ਬਿਲਕੁਲ ਥੋੜ੍ਹਾ ਜਿਹਾ ਨਾ ਮਾਤਰ ਦੇ ਅਨੁਸਾਰ ਹੀ ਪਾਉਣਾ, ਬਹੁਤ ਜ਼ਿਆਦਾ ਤੁਸੀਂ ਪਾਣੀ ਨਹੀਂ ਪਾਉਣਾ, ਕਿਉਂਕਿ ਜਿਹੜਾ ਆਲੂ ਆ ਉਹਨੇ ਵੀ ਪਾਣੀ ਛੱਡ ਜਾਣਾ ਆਪਦਾ, ਠੀਕ ਹੈ। ਪਹਿਲਾਂ ਆਪਾਂ ਮਸਾਲੇ ਜਿਹੜੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜੇ ਤੁਸੀਂ ਕੋਫਤੇ ਬਣਾਉਣੇ ਆ, ਫਿਰ ਜਿਹੜਾ ਬੈਟਰ ਆ ਤੁਸੀਂ ਬਹੁਤ ਜ਼ਿਆਦਾ ਪਤਲਾ ਨਹੀਂ ਬਣਾਉਣਾ ਗਾ, ਉਹ ਤੁਸੀਂ ਥੋੜ੍ਹਾ ਖੜਮਾ ਜਿਹਾ ਹੀ ਰੱਖਣਾ ਵਾ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ। ਤੁਸੀਂ ਚਮਚੇ ਨਾਲ ਕਰਨਾ ਚਮਚੇ ਨਾਲ ਕਰ ਲਓ, ਨਹੀਂ ਤਾਂ ਹੱਥ ਦੇ ਨਾਲ ਮਿਕਸ ਕਰ ਸਕਦੇ ਹੋ, ਕਿਉਂਕਿ ਇਹਦੇ 'ਚ ਤੁਹਾਨੂੰ ਬੈਟਰ ਦਾ ਪਤਾ ਲੱਗ ਜਾਊਗਾ। ਬਸ ਇੰਨਾ ਕੁ ਹੀ ਰੱਖਣਾ ਵਾ ਆਪਾਂ, ਠੀਕ ਹੈ। ਜੇ ਤੁਹਾਨੂੰ ਇਨ ਕੇਸ ਲੱਗਦਾ ਵੀ ਹਲਕਾ ਜਿਹਾ ਪਤਲਾ ਹੋ ਗਿਆ, ਤੁਸੀਂ ਹੋਰ ਬੇਸਨ ਐਡ ਕਰਨਾ ਤਾਂ ਕਰ, ਕਿਉਂਕਿ ਬੇਸਨ ਨੇ ਪਹਿਲਾਂ ਫੁੱਲ ਵੀ ਜਾਣਾ ਵਾ। ਆ ਦੇਖੋ, ਆਪਾਂ ਰੈਡੀ ਕਰ ਲਿਆ। ਤਦ ਤੱਕ ਆਪਾਂ ਕੀ ਕਰਾਂਗੇ, ਜਿਹੜਾ ਪੈਨ ਆ, ਹੁਣ ਆਪਾਂ ਕੀ ਕਰਾਂਗੇ, ਉਹ 'ਚ ਤੇਲ ਲੈ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਤੇਲ ਨੂੰ ਕਲਕਾ ਲਾਂਗੇ।
ਦੇਖੋ, ਹੁਣ ਆਪਾਂ ਕੱਢਾਂਗੇ ਪਕੌੜੇ, ਠੀਕ ਹੈ। ਇਹਦੇ ਵਿੱਚ ਵਾਸਤੇ ਪੈਨ 'ਚ ਆਪਾਂ ਤੇਲ ਨੂੰ ਲਵਾਂਗੇ ਤੇ ਤੇਲ ਨੂੰ ਆਪਾਂ ਕੀ ਪੂਰੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਦੇਖੋ ਤੇਲ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ। ਆਪਾਂ ਜਿਹੜਾ ਹੁਣ ਗੈਸ ਉਹਨੂੰ ਬਿਲਕੁਲ ਸਲੋ ਕਰ ਲਾਂਗੇ ਤੇ ਇਹਦੇ 'ਚ ਆਪਾਂ ਕੀ ਕਰਾਂਗੇ, ਹੁਣ ਇੱਕ ਇੱਕ ਕਰਕੇ ਜਿਹੜੇ ਇਹ 'ਚ ਆਪਾਂ ਪਾਉਣੇ ਸ਼ੁਰੂ ਕਰ ਦਾਂਗੇ ਪਕੌੜੇ।
ਮੈਂ ਨਾ ਡੰਡੀ ਵਾਸਤੇ ਮੈਂ ਡੰਡੀ ਤੇ ਮੈਨੂੰ ਬੜਾ ਡਰ ਲੱਗਦਾ ਈ।
ਆਪਾਂ ਉਨੇ ਕੁ ਪਕੌੜੇ ਇਹਦੇ 'ਚ ਰੱਖਾਂਗੇ ਜਿੰਨੇ ਕੁ ਇਹਦੇ 'ਚ ਬਣ ਜਾਣ।
ਮੈਂ ਫਰਨੈਲ ਬਣਾ ਕੇ ਦੇਵਾਂਗੀ, ਨਾਲੇ ਹੱਥ ਹੀ ਘਰੇ ਹੋਣ ਬਹੁਤਾ ਤੇਜ਼ ਹੋਣ।
ਇਹਨੂੰ ਆਪਾਂ ਬਹੁਤ ਜ਼ਿਆਦਾ ਹਾਈ ਫਲੇਮ ਤੇ ਨਹੀਂ ਬਣਾਉਣਾ। ਜੇ ਤੁਸੀਂ ਹਾਈ ਫਲੇਮ ਤੇ ਬਣਾਓਗੇ ਫਿਰ ਵਿੱਚੋਂ ਜਿਹੜੇ ਪਕੌੜੇ ਆ ਉਹ ਕੱਚੇ ਰਹਿ ਜਾਣਗੇ। ਆ ਦੇਖੋ, ਪਕੌੜੇ ਆਪਣੇ ਬਣ ਗਏ ਤੇ ਇਹਨੂੰ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਸੋ ਇੱਕ ਵਾਰੀ ਆਪਾਂ ਬਣਾ ਕੇ ਟਰਾਂਸਫਰ ਕਰ ਲਿਆ ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਬਾਕੀ ਦਾ ਬੈਟਰ ਰਹਿ ਗਿਆ ਆਪਾਂ ਉਹਦੇ ਵੀ ਜਿਹੜੇ ਜਿੰਨੇ ਬਣਦੇ ਆ ਜਿਹੜੇ ਪਕੌੜੇ ਆਪਾਂ ਉਹ ਵੀ ਇਸੇ ਤਰੀਕੇ ਦੇ ਨਾਲ ਹੀ ਬਣਾ ਲਾਂਗੇ। ਫਲੇਮ ਨੂੰ ਆਪਾਂ ਲੋ ਤੇ ਹੀ ਰੱਖਾਂਗੇ ਜਾਂ ਮੀਡੀਅਮ ਤੇ ਰੱਖਾਂਗੇ, ਪਰ ਹਾਈ ਤੇ ਨਹੀਂ ਰੱਖਾਂਗੇ। ਆ ਦੇਖੋ, ਜਿੰਨਾ ਚਿਰ ਆਪਾਂ ਪਕੌੜੇ ਬਣਾਏ ਆ ਓਨਾ ਚਿਰ ਨੂੰ ਆਪਣੀ ਕੜੀ ਵੀ ਬਣ ਕੇ ਆਲਮੋਸਟ ਰੈਡੀ ਹੋ ਗਈ। ਦੇਖੋ, ਕੜੀ ਦੀ ਇਹੀ ਨਿਸ਼ਾਨੀ, ਜਦੋਂ ਉੱਪਰ ਜਿਹੜਾ ਲਾਲ ਲਾਲ ਉੱਪਰ ਕਲਰ ਆ ਜਾਂਦਾ ਵਾ ਸਾਰਾ ਘਿਓ ਆ ਜਿਹੜਾ, ਠੀਕ ਹੈ, ਉਹ ਰੈੱਡ ਕਲਰ ਦਾ ਜਿਹੜਾ ਉੱਪਰ ਆ ਜਾਂਦਾ, ਇਹਦਾ ਮਤਲਬ ਆਪਣੀ ਜਿਹੜੀ ਕੜੀ ਆ ਆਲਮੋਸਟ ਪੱਕ ਚੁੱਕੀ ਆ। ਤੇ ਉਸ ਤੋਂ ਬਾਅਦ ਜਿਹੜੇ ਰੇਜੇ ਲਵਾਉਣੇ ਆ ਤੁਸੀਂ ਆਪਦੀ ਖੁਸ਼ੀ ਨੂੰ ਜਿੰਨੀ ਵੀ ਇਹਨੂੰ ਕੜੀ ਨੂੰ ਮਤਲਬ ਜਿਹੜੀ ਮਤਲਬ ਇਹੀ ਹੁੰਦਾ ਵੀ ਕੜ ਕੜ ਕੇ ਜਿਹੜੀ ਬਣਦੀ ਆ, ਠੀਕ ਹੈ, ਜਿੰਨੇ ਵੀ ਤੁਸੀਂ ਇਹਨੂੰ ਰੇਜੇ ਦੇਣੇ ਆ ਦੇ ਸਕਦੇ ਹੋ। ਪਰ ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਪਾਂ ਪਕੌੜੇ ਕੱਢੇ ਸੀ ਉਹ ਇਹਦੇ ਵਿੱਚ ਆਪਾਂ ਪਾ ਦਾਂਗੇ, ਕਿਉਂਕਿ ਕੜੀ ਤਾਂ ਆਪਣੀ ਬਣ ਚੁੱਕੀ ਆ। ਇਹ 'ਚ ਆਪਾਂ ਇੱਕ ਇੱਕ ਕਰਕੇ ਐਡ ਕਰ ਦਾਂਗੇ ਸਾਰੇ ਪਕੌੜੇ। ਤੇ ਪਾਉਣ ਤੋਂ ਬਾਅਦ ਆਪਾਂ ਕੀ ਕਰਾਂਗੇ, 2 ਤੋਂ 3 ਮਿੰਟ ਤੱਕ ਇਹਨੂੰ ਢੱਕ ਕੇ ਫਿਰ ਇਹਨੂੰ ਰੇਜੇ ਦਵਾਵਾਂਗੇ ਤੇ ਪੱਕਣ ਦੇਵਾਂਗੇ ਇਹਨੂੰ ਚੰਗੀ ਤਰ੍ਹਾਂ ਹੋਰ। ਸੋ 3 ਮਿੰਟ ਹੋ ਗਏ ਆਪਣੇ ਤੇ ਆਪਾਂ ਹੁਣ ਦੇਖਾਂਗੇ। ਆ ਦੇਖੋ, ਜਿਹੜੀ ਕੜੀ ਆਪਣੀ ਬਿਲਕੁਲ ਘਿਓ ਉੱਪਰ ਆ ਗਿਆ, ਦੇਖਣ ਤੇ ਹੀ ਪਤਾ ਲੱਗਦੀ ਕਿ ਆਪਣੀ ਕੜੀ ਆ ਜਿਹੜੀ ਉਹ ਬਣ ਚੁੱਕੀ ਆ। ਸੋ ਇਹ ਬਹੁਤ ਹੀ ਉਮੀਦ ਆ ਕਿ ਬਹੁਤ ਹੀ ਵਧੀਆ ਬਣੀ ਹੋਊਗੀ, ਕਿਉਂਕਿ ਇਹ ਜੇ ਤਰੀਕੇ ਨਾਲ ਬਣਾਈ ਬਹੁਤ ਹੀ ਵਧੀਆ ਬਣੀ ਆ। ਸੋ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੀ ਮੈਨੂੰ ਕੜੀ ਹੈ ਜਿਹੜੀ ਬਣਾ ਕੇ ਦੱਸਣਾ ਕਿ ਤੁਹਾਨੂੰ ਕਿਵੇਂ ਲੱਗੀ, ਠੀਕ ਹੈ। ਸੋ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਤੇ ਜੇ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਸੋ ਆਪਾਂ ਨਵੀਂ ਵੀਡੀਓ 'ਚ ਫਿਰ ਮਿਲਦੇ ਹਾਂ ਤੇ ਕੁਦਰਤ ਦੀ ਪੰਜਾਬੀ ਰਸੋਈ ਦੇਖਣ ਵਾਸਤੇ ਧੰਨਵਾਦ। Thank you.